ਸੋ ਇਸ ਕਰਕੇ ਵੀਰੋ, ਆਪਾਂ ਨੇ ਇਕੱਠੇ ਰਹਿਣਾ। ਬਾਕੀਆਂ ਨੂੰ ਤਾਂ ਹਜੇ ਉਮੀਦਵਾਰ ਵੀ ਨਹੀਂ ਲੱਭ ਰਹੇ। ਉਹਨਾਂ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਕੁੰਡੇ ਜਿੰਦੇ ਲਾ ਲਏ। ਕਾਂਗਰਸੀ ਲੀਡਰਾਂ ਨੇ ਕਈਆਂ ਨੇ ਆਪਦੇ ਘਰਾਂ ਦੇ ਕੁੰਡੇ ਬੰਦ ਕਰ ਲਏ। ਜਿਹੜੀ ਥੱਲੇ ਬਿਰਲ ਜੀ ਰਹਿ ਜਾਂਦੀ ਹੈ, ਉਹ 'ਚ ਵੀ ਕੱਪੜਾ ਫਸਾ ਲਿਆ, ਕਿਤੇ ਥੱਲੋਂ ਦੀ ਟਿਕਟ ਨਾ ਸਿੱਟ ਜਾਣ, ਕਿਤੇ ਸਾਨੂੰ ਟਿਕਟ ਨਾ ਮਿਲ ਜੇ, ਪੰਗਾ ਪਊਗਾ ਵੱਡਾ। ਇਹੀ ਹਾਲ ਅਕਾਲੀ ਦਲ ਦਾ। ਅਖਬਾਰਾਂ ਵਾਂਗੂ ਟਿਕਟਾਂ ਸਿੱਟਦੇ ਫਿਰਦੇ ਆਂ, ਜਿਵੇਂ ਤੜਕੀ ਅਖਬਾਰਾਂ ਵਾਲਾ ਆਉਂਦਾ ਹੁੰਦਾ ਹੈ ਵੀ ਕੋਈ ਤਾਂ ਲੈ ਲਓ ਟਿਕਟ। ਸੋ ਵੀਰੋ, ਇਹ ਹਾਲਤ ਮੈਂ ਨਹੀਂ ਕੀਤੀ, ਇਹ ਹਾਲਤ ਤੁਸੀਂ ਵੀ ਨਹੀਂ ਕੀਤੀ, ਇਹ ਹਾਲਤ ਇਹਨਾਂ ਦੀਆਂ ਕਰਤੂਤਾਂ ਨੇ ਕੀਤੀ ਹੈ। ਇਹਨਾਂ ਦੀਆਂ ਕਰਤੂਤਾਂ ਇਹ ਸੀਗੀਆਂ। ਇਹ ਸਮਝ ਬੈਠੇ ਸੀ ਅਸੀਂ ਤਾਂ ਪੱਕੇ ਹੋ ਗਏ, ਫੈਵੀਕੋਲ ਦੇ ਪੱਕੇ ਜੋੜ ਲੱਗੇ ਸਾਡੇ ਕੁਰਸੀਆਂ ਨਾਲ, ਹੁਣ ਨਹੀਂ ਸਾਨੂੰ ਕੋਈ ਹਿਲਾ ਸਕਦਾ। ਇਹ ਐਂ ਸਮਝ ਬੈਠੇ ਸੀ। ਇਸ ਕਰਕੇ ਵੀਰੋ, ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਸੀ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਵਾਅਦਾ ਪਹਿਲਾਂ ਵੀ ਕੀਤਾ ਸੀ 2 ਸਾਲ ਪਹਿਲਾਂ, 2.25 ਸਾਲ ਹੋ ਗਏ, ਕਿ ਜੋ ਜੋ ਕਹਾਂਗੇ ਉਹ ਕਰਾਂਗੇ, ਜੋ ਨਹੀਂ ਕਰ ਸਕਦੇ ਉਹ ਕਹਿੰਦੇ ਹੀ ਨਹੀਂ। 4 ਕੰਮ ਵੱਧ ਕਰ ਦਾਂਗੇ, ਪਰ 10 ਕਹਿ ਕੇ 9 ਨਹੀਂ ਕਰਦੇ, 9 ਕਹਿ ਕੇ 11 ਕਰ ਦਾਂਗੇ, ਕਿਉਂਕਿ ਉਨਾ ਹੀ ਵਾਅਦਾ ਕਰੋ ਜਿੰਨਾ ਪੂਰਾ ਕਰ ਸਕਦੇ ਹੋ। ਜਿਸ ਤਰ੍ਹਾਂ ਮੀਤ ਹੇਰ ਜੀ ਨੇ ਦੱਸਿਆ ਕਿ ਅਸੀਂ ਬਹੁਤ ਸਾਰੀਆਂ ਗਰੰਟੀਆਂ ਤਾਂ ਉਹ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਹੀਆਂ ਵੀ ਨਹੀਂ ਸੀ। ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਆਉਣ ਸਾਰ ਪਹਿਲਾਂ ਤਾਂ 4.5-4 ਲੱਖ ਰੁਪਈਆ ਲੈਂਦੇ ਯਾਰ, ਦੱਸੋ। ਨਾਲੇ ਕਹਿੰਦੇ ਰਾਜ ਨਹੀਂ ਸੇਵਾ, ਸੇਵਾ ਦੀ ਪੈਨਸ਼ਨ ਮਿਲਦੀ ਦੇਖੀਏ ਕਦੇ? ਅਤੇ ਬਜ਼ੁਰਗਾਂ ਨੂੰ ਪੈਨਸ਼ਨ ਨਹੀਂ ਦਿੰਦੇ ਸੀ, ਆਪਦੀਆਂ ਪੈਨਸ਼ਨ 4-4 ਲੱਖ ਉਹ ਕੱਟੀ ਪਹਿਲਾਂ ਤਾਂ ਆਉਣ ਸਾਰ। ਫਿਰ ਕੀ ਕੀਤਾ? ਮੈਂ ਕਿਹਾ ਵੀ ਲਾਈਵ ਟੈਲੀਕਾਸਟ ਕਰੀਏ ਵਿਧਾਨ ਸਭਾ ਦਾ। ਕਾਂਗਰਸ ਵਾਲੇ ਵੀ ਕਹਿੰਦੇ ਸੀ ਲਾਈਵ ਟੈਲੀਕਾਸਟ ਕਰੋ। ਮੈਂ ਕਿਹਾ ਜੀ ਬਿਲਕੁਲ ਕਰਨਾ ਚਾਹੀਦਾ, ਕਿਉਂਕਿ ਮੈਨੂੰ ਪਤਾ ਸੀ ਵੀ 5 ਸਾਲ ਬੇਇੱਜ਼ਤੀਆਂ ਇਹਨਾਂ ਦੀ ਹੋਣਗੀਆਂ, ਉਹ ਲਾਈਵ ਹੋਣਗੀਆਂ, ਕਿਉਂਕਿ ਇਹਨਾਂ ਨੇ ਕੀਤਾ ਕੱਖ ਨਹੀਂ ਤੇ ਸਵਾਲ ਮੈਂ ਪੁੱਛਿਆ ਕਰੂੰ ਉਦੋਂ ਇਹ ਫਸਿਆ ਕਰਨਗੇ। ਹੁਣ ਤੁਸੀਂ ਦੇਖ ਲਓ, ਜਦੋਂ ਵਿਧਾਨ ਸਭਾ ਚੱਲਦੀ ਹੁੰਦੀ ਹੈ, ਟੀਵੀ ਮੂਹਰੇ ਬਹਿ ਜਾਂਦੇ ਹੋ ਨਾ, ਤੇ ਫਿਰ ਲੱਗਦਾ ਨਾ ਪਤਾ। ਜਦੋਂ ਮੈਂ ਜਿੰਦਾ ਲੈ ਗਿਆ ਇੱਕ ਦਿਨ, ਮੈਂ ਕਿਹਾ ਇਹ ਭੱਜ ਜਾਂਦੇ ਨਹੀਂ, ਜਿੰਦਾ ਲਾਓ ਸਪੀਕਰ ਸਾਹਿਬ ਇਹਨਾਂ ਨੂੰ। ਹੁਣ ਕਹਿੰਦੇ ਜੇ ਆਪਾਂ ਲਾਈਵ ਥੋੜ੍ਹਾ ਥੋੜ੍ਹਾ ਕਰਦੇ ਕਰੀਏ ਵਿੱਚੋਂ, ਮੈਂ ਕਿਹਾ ਨਾ, ਇਹ ਸਾਰੇ ਚੱਲੂ, ਇਹ ਤਾਂ ਥੋੜ੍ਹਾ ਥੋੜ੍ਹਾ ਨਹੀਂ ਵਿੱਚੋਂ ਹੁਣ ਹੋਣਾ, ਸਾਰੇ ਹੀ ਚੱਲੂ, ਕਿਉਂਕਿ ਇਹਨੂੰ ਪਤਾ ਲੱਗ ਗਿਆ ਕਿ ਸਾਡੇ ਤਾਂ ਕਰਤੂਤਾਂ ਬਾਹਰ ਆਉਣ ਲੱਗ ਗਈਆਂ, ਕੀ ਕੀ ਕੀਤਾ ਹੈ। ਟੋਲ ਪਲਾਜ਼ੇ ਜਦੋਂ ਮੇਰੇ ਕੋਲੇ ਫਾਈਲ ਆਇਆ ਕਰੇ, ਸਰ ਇਹ 433 ਦਿਨ ਹੋਰ ਮੰਗਦੇ ਨੇ ਜੀ। ਇਹ ਬੜੇ ਤੇਜ਼ ਨੇ ਟੋਲ ਪਲਾਜ਼ੇ ਵਾਲੇ, ਇਹ ਸਾਲ ਨਹੀਂ ਲਿਖਦੇ ਨਾ ਮਹੀਨੇ ਲਿਖਣ, ਇਹ ਦਿਨ ਲਿਖ ਦਿੰਦੇ ਆ। 433 ਦਿਨ, 433 ਦਿਨ ਦਾ ਬਾਈ 365 ਦਿਨ ਦਾ ਸਾਲ ਹੁੰਦਾ ਇੱਕ, ਇਹ ਤਾਂ 1.75 ਸਾਲ ਹੋ ਗਏ ਫਿਰ।
433 ਦਿਨ ਵਧਾ ਦਿਓ। ਮੈਂ ਕਿਉਂ ਵਧਾ ਦਈਏ? ਕਹਿੰਦੇ ਪਹਿਲਾਂ ਵੀ ਵਧਾਏ ਸੀ। ਮੈਂ ਕਿਹਾ ਇਹ ਪਹਿਲਾਂ ਵਾਲਾ ਕੰਮ ਨਹੀਂ ਹੈਗਾ। ਪਹਿਲਾਂ ਵਾਲਾ ਕੋਈ ਹੁੰਦਾ ਉਹਨੇ ਕਹਿਣਾ ਸੀ ਓਕੇ 200 ਦਿਨ ਮੇਰਾ, 233 ਤੁਹਾਡੇ, ਲੈ ਮੇਰੇ ਵਾਲਾ 200 ਪਹਿਲਾਂ ਦੇ ਦਿਓ। ਆਪਾਂ ਨੇ ਜਾ ਕੇ ਪੁੱਛਣਾ ਹੁੰਦਾ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਬਾਈ ਜੀ ਕਿੰਨੇ ਕੁ ਚਿਰ ਤੱਕ ਚੱਲੂਗਾ ਇਹ, ਨਾਲੇ ਰੇਟ ਵਧਾਈ ਜਾਂਦੇ ਆ, ਨਾਲੇ ਰੋਜ਼ ਵਾਹਨਾਂ ਦੀ ਗਿਣਤੀ। ਹੁਣ ਤੱਕ 14 ਟੋਲ ਪਲਾਜ਼ੇ ਬੰਦ ਕਰਤੇ। ਮੈਂ ਕਿਹਾ ਵੀ ਲੋਕਾਂ ਦੀ ਲੁੱਟ ਬੰਦ ਕਰਨੀ ਹੈ, ਸਾਰੇ ਟੋਲ ਪਲਾਜ਼ੇ ਬੰਦ ਕਰੋ। ਆ ਇੱਕ ਦੋ ਰਹਿ ਗਏ, ਆ ਇੱਕ ਦੋ ਰਹਿ ਗਏ ਬਾ ਉਹਨਾਂ ਤੇ ਹੁਣ ਮੇਰੀ ਜਮਾ ਸਮਝੌਤਾ ਜਾਂ ਉਹਨਾਂ ਦਾ ਮੈਂ ਲਈ ਬੈਠਾ। ਅੱਧੀ ਰਾਤ ਨੂੰ ਕਹਿ ਦੂੰਗਾ 12 ਵਜੇ ਵੀ ਚੱਕੋ ਵੇ ਆਪਣਾ ਬੋਰੀ ਬਿਸਤਰਾ, ਅਸੀਂ ਨਹੀਂ ਵਧਾਉਣਾ ਇੱਥੇ। ਓਨੇ ਦੇ ਹੀ ਤੇਲ ਲੱਗਦਾ, ਓਨੇ ਦੇ ਟੋਲ ਲੱਗਦੇ, ਏਦਾਂ ਦੱਸੋ ਯਾਰ। ਔਰ ਲਵਾਏ ਕਿਹਨੇ ਆ? ਬਾਜਵੇ ਹੋਰਾਂ ਨੇ। ਬਾਜਵਾ PWD minister ਸੀ, partap bajwa। ਸਭ ਤੋਂ ਪਹਿਲਾਂ ਆਪਣੇ ਘਰ ਨੂੰ ਗੁਰਦਾਸਪੁਰ ਨੂੰ ਲਾਏ 7 ਟੋਲ ਪਲਾਜ਼ੇ। ਇਹ ਕੀ ਕਰੀਏ ਯਾਰ, ਇਹਨਾਂ ਨੂੰ ਕੀ ਪਤਾ ਹੈ? ਇਹ ਸਾਡੇ MLA ਨੂੰ ਕਹਿੰਦੇ ਨੇ ਕਿ ਹੋ ਜੇ ਜਿੱਤ ਕੇ ਆ ਗਏ, ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਨੇ। ਮੈਂ ਕਿਹਾ ਨਹੀਂ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਹੈਗੇ ਆ ਸਾਡੇ ਕੋਲੇ। ਸੋ ਇਹਨਾਂ ਨੇ ਸਮਝ ਕੇ ਰੱਖਿਆ ਮੁਲਕ ਨੂੰ ਯਾਰ, ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ। ਇੱਧਰ ਨੂੰ ਹੱਕ ਲੋ, ਕਦੇ ਇੱਧਰ ਨੂੰ ਹੱਕ ਲੋ।